ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਵੀਰੇ ਸਾਰੇ Goria TV ਦੇਖਣ ਵਾਲਿਆਂ ਨੂੰ। ਪੇਸ਼ ਹੈ ਜੀ ਅੱਜ ਨਵੀਂ ਵੀਡੀਓ ਤੁਹਾਡੇ ਆਪਣੇ ਸਬਸਕ੍ਰਾਈਬਰਾਂ ਨੂੰ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਸ਼ੇਅਰ ਕਰ ਦਿਓ। ਅੱਜ ਆਪਾਂ ਤੁਹਾਡੇ ਨਾਲ ਉਹ ਦਵਾਈਆਂ ਸ਼ੇਅਰ ਕਰਨ ਲੱਗੇ ਹਾਂ ਜੀ, ਜਿਹੜੀਆਂ ਪਰ ਪਟਾਈ ਕਰਨ ਤੋਂ ਬਾਅਦ ਦਿੰਦੇ ਹਾਂ, ਖੁਰਾਕ ਦੇ ਵਿੱਚ ਜੋ ਐਡ ਕਰਦੇ ਹਾਂ, ਉਹ ਆਪਾਂ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ ਜੀ। ਆਪਾਂ ਲੈ ਕੇ ਆਏ ਦਵਾਈ। ਇੱਕ ਤਾਂ ਦੇਖੋ ਜੀ, ਤੁਸੀਂ ਹਫਤਾ ਖੰਡ ਆਹ ਦੇਖੋ ਮਲਟੀ ਵਿਟਾਮਿਨ ਲਿਆਂਦੇ ਆ ਜੀ। ਇਹ ਖੂਨ ਵਧਾਉਣ ਵਾਸਤੇ, ਜਿੱਕਣਾ ਸੋਹਣੀ ਜਾਨ ਜੂਨ ਆ ਜਾਂਦੀ ਹੈ ਜੀ ਪੱਲਿਆਂ 'ਚ ਕਬੂਤਰ ਦੇ। ਇਹ ਤੁਸੀਂ ਪਾ ਸਕਦੇ ਆ ਕਬੂਤਰਾਂ ਨੂੰ। ਇਹਦੀ ਕੁਆਂਟਿਟੀ ਕੀ ਰੱਖਣੀ ਆ, ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਸਮਝਾਉਂਗਾ ਜੀ ਮੈਂ, ਯਾਨੀ ਕੋਈ ਵਿੱਚ ਵਲ ਨਹੀਂ ਰਹੂਗਾ ਵੀ ਹਾਂ ਇਹ ਬਾਈ ਨੇ ਇਹ ਨਹੀਂ ਦੱਸਿਆ, ਉਹ ਨਹੀਂ ਦੱਸਿਆ। ਇਹਦੇ ਵਿੱਚ ਕੁਆਂਟਿਟੀ ਇਹ ਹੈ ਜੀ, ਤੁਸੀਂ 1 ਲੀਟਰ ਪਾਣੀ ਦੇ ਵਿੱਚ ਇਹਨੂੰ 10 ml ਪਾਉਣਾ। 1 ਲੀਟਰ ਪਾਣੀ ਦੇ ਵਿੱਚ ਜਿਹੜਾ ਇਹ ਸਿਰਪ ਆ 10 ml ਪਾਉਣਾ। ਲਓ ਦੇਖ ਲਓ, ਧਿਆਨ ਨਾਲ ਦੇਖ ਲਓ, ਜਿਹੜਾ ਸਿਰਪ ਆ ਇਹ ਲਾਈਕੋਜਾ, ਠੀਕ ਹੈ ਜੀ। ਬਹੁਤ ਸੋਹਣਾ ਸਿਰਪ ਆ ਜੀ, ਖੂਨ ਖਾਨ ਵਾਸਤੇ ਆਪਾਂ ਵਰਤਿਆ ਪਹਿਲਾਂ ਵੀ। ਤੇ 10 ml 1 litre ਦੇ ਵਿੱਚ, ਠੀਕ ਹੈ ਜੀ। ਸੋ ਹੁਣ ਇੱਕ ਆਪਣੇ ਖੁਰਾਕ ਦੇ ਵਿੱਚ ਜਿਨ੍ਹਾਂ ਨੇ ਕਬੂਤਰ ਪੱਟ ਲਏ, ਉਹ ਮਗਜ ਐਡ ਕਰੋ ਵੀਰੇ, ਮਗਜ ਐਡ ਕਰੋ। ਜਿੰਨੀ ਹੁਣ ਪਰ ਪੱਟੇ 'ਤੇ ਜਾਨ ਦੋਗੇ, ਉਨੀ ਆਪਾਂ ਨੂੰ ਜ਼ਿਆਦਾ ਬੈਟਰ ਹੋਊਗਾ। ਬਾਕੀ ਤੁਹਾਨੂੰ ਜਿਹੜੀ ਆਪਣੀ ਖੁਰਾਕ ਤੁਸੀਂ ਪਾਉਂਦੇ ਰੈਗੂਲਰਲੀ, ਉਹ ਤੁਹਾਨੂੰ ਆਪਣੀ ਮਰਜ਼ੀ ਨਾਲ ਤੁਸੀਂ ਪਾਈ ਚੱਲੋ, ਉਹਦਾ ਕੋਈ ਦਿੱਕਤ ਨਹੀਂ ਹੈਗੀ ਜੀ। ਇੱਕ ਆਪਾਂ ਇਹਨਾਂ ਨੂੰ ਕੈਲਸ਼ੀਅਮ ਵੀ ਪਾਉਣਾ, ਕੈਲਸ਼ੀਅਮ ਵੀ ਤੁਹਾਨੂੰ ਦਿਖਾਉਣਾ ਜੀ ਅੱਜ ਮੈਂ। ਲਓ ਜੀ, ਜਿਹੜਾ ਆਪਾਂ ਤੁਹਾਡੇ ਨਾਲ ਪਹਿਲਾਂ ਵੀਡੀਓ ਸ਼ੇਅਰ ਕਰਿਆ ਤਾ, ਕੈਲਸ਼ੀਅਮ ਹੈਗਾ ਮਲਟੀ ਸਟਾਰ, ਵਾਹਵਾ ਟੌਪ ਰਿਜ਼ਲਟ ਹੈ ਇਹ ਚੀਜ਼ ਦਾ, ਮਲਟੀ ਸਟਾਰ। ਹੁਣ ਕਈ ਬੰਦੇ ਕਹਿਣਗੇ ਵੀ ਵੱਧ ਵੀ ਪਾ ਲੈਂਦੇ, ਕਈ ਘੱਟ ਪਾ ਲੈਂਦੇ। ਹੁਣ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ, ਆਪਾਂ ਵਰਤਦੇ ਹਾਂ ਇਹਨੂੰ। ਆਪਾਂ ਦੇਖੋ ਪਾਣੀ 'ਚ ਪਾ ਤਾ ਉਹ ਕੁੱਜੇ 'ਚ, ਇਹਨਾਂ ਦੇ ਜਿਹੜੇ ਡਰਿੰਕਰਾਂ 'ਚ। ਮਲਟੀ ਸਟਾਰ ਜੀ ਆਪਾਂ 1 ਲੀਟਰ ਪਾਣੀ ਦੇ ਵਿੱਚ 2 ml ਪਾਉਣਾ, 1 ਲੀਟਰ ਪਾਣੀ ਦੇ ਵਿੱਚ 2 ml ਬਸ। ਇਹ ਤੁਸੀਂ ਪਾ ਸਕਦੇ ਆ। ਦੋ ਟਾਈਮ ਪਾਉਣਾ ਪਾਣੀ ਕਬੂਤਰਾਂ ਨੂੰ, ਸਵੇਰੇ ਵੀ ਅਤੇ ਸ਼ਾਮ ਨੂੰ ਵੀ। ਦੋ ਟਾਈਮ ਪਾਣੀ ਦੇ ਵਿੱਚ ਇਹ ਤੁਸੀਂ ਪਾ ਸਕਦੇ। ਜਿਹੜਾ ਸਵੇਰ ਵਾਲਾ ਪਾਣੀ ਬਚ ਗਿਆ, ਉਹਦੇ ਵਿੱਚ ਕੋਸਾ ਪਾਣੀ ਪਾ ਦਿਓ ਅਤੇ ਆਪਣਾ ਬੈਸਟ ਰਹੇਗਾ ਰਿਜ਼ਲਟ।
ਤੇ ਆਪਾਂ ਅੱਜ ਦਾਣਾ ਫੱਕਾ ਪਾਇਆ, ਦੇਖੋ ਆਪਾਂ ਵੀ ਵਿੱਚ ਮਗਜ ਐਡ ਕਰ ਲਏ, ਦਾਲ ਐਡ ਕਰ ਲਈ, ਦੇਖ ਲਓ ਇਹਦੇ ਵਿੱਚ ਹੀ ਆ ਸਰ੍ਹੋਂ ਸੁਰ੍ਹੋਂ ਬਾਕੀ ਐਡ ਕਰ ਲਈ ਸਾਰੀ। ਇੱਕ ਆਪਾਂ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਨੀ ਹੈ ਜੀ ਕਬੂਤਰਾਂ ਦੀ, ਜਿਹੜੀ ਹੁਣ ਜਿਨ੍ਹਾਂ ਨੇ ਫਰ ਪੱਟ ਲਏ, ਵੈਸੇ ਦੱਸਦਾ ਤਾਂ ਕੋਈ ਹੈ ਨਹੀਂ, ਜਿਹਨੇ ਆਪਾਂ ਨੂੰ ਦੱਸੀ ਆ ਉਹ ਆਪਾਂ ਨੂੰ ਜਾਣੀ ਕਹੂਗਾ ਵੀ ਇਹ ਤੁਸੀਂ ਗੱਲ ਕਿਉਂ ਦੱਸੀ, ਜਾਣੀ ਹੈ ਤਾਂ ਪਰਦੇ ਦੀ ਆ ਥੋੜ੍ਹੀ ਜਿਹੀ ਗੱਲ ਇਹ। ਬਾਕੀ ਕਈ ਖਿਡਾਰੀਆਂ ਨੂੰ ਤਾਂ ਪਤਾ ਵੀ ਹੋਊਗਾ, ਨਵੇਂ ਕਬੂਤਰਬਾਜ਼ਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਜਿਹੜੇ ਪਰ ਪੱਟਦੇ ਆ ਆਪਾਂ ਕਬੂਤਰਾਂ ਦੇ, ਜਿਹੜੇ ਆਪਾਂ ਜਵਾਕਾਂ ਦੀ ਦਵਾਈ ਨਹੀਂ ਦਿੰਦੇ, ਜਿਹੜੇ ਜਦ ਦੰਦੀਆਂ ਕੱਢਦਾ ਹੁੰਦਾ ਜਵਾਕ ਛੋਟਾ ਹੁੰਦਾ, ਆਪਾਂ ਉਹਨੂੰ ਇੱਕ ਗੋਲੀ ਦਿੰਦੇ, ਜੇ ਥੱਲੇ ਗਿਰ ਜਾਵੇ ਉਹ ਦੁਬਾਰਾ ਨਹੀਂ ਦਿੰਦੇ, ਉਹ ਢੱਕਣ 'ਚ ਪਾ ਕੇ ਦੇਣੀ ਪੈਂਦੀ ਹੈ ਦਵਾਈ ਉਹ। ਜਾਣੀ ਖਿਡਾਰੀ ਵੀਰਾਂ ਨੂੰ ਤਾਂ ਫਿਲਹਾਲ ਟੌਪ ਪਤਾ ਹੀ ਹੋਊਗਾ ਜੀ। ਜਾਣੀ ਆਪਾਂ ਜਿਹੜੇ ਨਹੀਂ ਨਵੇਂ ਬੰਦੇ ਉਹਨਾਂ ਦੀ ਗੱਲ ਕਰਨੀ ਹੈ ਜੀ। ਆਹ ਦਵਾਈ ਹੈ ਜੀ, ਉਹ ਦੇਖੋ ਗਿਫਟ ਆ ਜੀ ਤੁਹਾਡੇ ਵਾਸਤੇ। ਇਹ ਦਵਾਈ ਆ, ਇੱਕ ਕਬੂਤਰ ਦੀ ਇੱਕ ਗੋਲੀ ਹੈ ਜੀ ਇਹ। 101% ਦਾ ਫੁੱਲ ਏ ਫੁੱਲ ਰਿਜ਼ਲਟ ਹੈ ਜੀ। ਦੇਖੋ ਜਿਹੜੇ ਕਬੂਤਰ ਨੇ ਫਰ ਪੱਟੇ ਆ, ਕਬੂਤਰ ਦਾ ਫਰ ਮੋਟੇ ਆਉਣਗੇ ਜੀ, ਪੂਰੇ ਕਸੇ ਵੇ ਐਨ, ਸ਼ਾਈਨਿੰਗ ਪੂਰੀ ਐਨ ਵਧੀਆ। ਇਹ ਤੁਸੀਂ ਦੇਣੀ ਆ ਜੀ ਕਬੂਤਰਾਂ ਨੂੰ। ਜੇ ਇਹ ਕਿੰਨੇ ਦਿਨ ਦੇਣੀ ਆ, ਤੁਸੀਂ ਮੈਨੂੰ <clears throat> comment ਕਰ ਸਕਦੇ ਆ, ਕਮੈਂਟ ਕਰਕੇ ਪੁੱਛ ਸਕਦੇ ਆ ਵੀ ਹਾਂ ਜੀ ਕਿੰਨੀ ਦੇਣੀ ਆ, ਫਿਰ ਮੈਂ ਤੁਹਾਨੂੰ ਦੱਸ ਦੂੰਗਾ। ਵੀ ਕਮੈਂਟ ਕਰਕੇ ਤੁਸੀਂ ਦੱਸਣਾ ਵੀ ਕਿੰਨੇ ਦਿਨ ਇਹ ਗੋਲੀ ਲੈਣੀ ਆ ਜੀ। ਯਾਨੀ ਇਹਦਾ ਰਿਜ਼ਲਟ ਇੰਨਾ ਟੌਪ ਜ਼ਿਆਦਾ ਵਧੀਆ, ਯਾਨੀ ਦੱਸਦਾ ਤਾਂ ਵੀਰੇ ਕੋਈ <laughs> ਇਹ ਚੀਜ਼ਾਂ, ਯਾਨੀ ਖਿਲਾਰੀ ਤਾਂ ਸਭ ਨੂੰ ਪਤਾ ਹੀ ਹੈ, ਯਾਨੀ ਨਵੇਂ ਬੰਦਿਆਂ ਨੂੰ ਕੋਈ ਦੱਸਦਾ ਨਹੀਂ ਹੈਗਾ। ਯਾਨੀ ਇਹ ਜ਼ਿਆਦਾ ਕਾਮਯਾਬ ਦਵਾਈ ਆ ਜੀ। ਦੇਖੋ ਧਿਆਨ ਨਾਲ ਦੇਖ ਲਓ। ਆਪਾਂ ਨੂੰ ਵੀ ਵੀਰੇ ਕਿਸੇ ਖਿਡਾਰੀ ਨੇ ਚੰਗੇ ਨੇ ਦੱਸੀ, ਆਪਾਂ ਤੁਹਾਨੂੰ ਸ਼ੇਅਰ ਕਰਤੀ। ਹਾਂਜੀ, ਬਾਕੀ ਆਪਣਾ ਜਿਹੜਾ ਪ੍ਰੋਸੈਸ ਸੀ ਉਹ ਮੱਖਣੀ ਵਾਲਾ ਜੀ, ਉਹ ਹੁਣ ਆਪਾਂ ਪੱਟ ਤੇ ਕਬੂਤਰ, ਉਹ ਬਦਾਮ ਤੇ ਛੋਲਿਆਂ ਦਾ ਭੁੰਨੇ, ਉਹ ਆਪਾਂ ਬੰਦ ਕਰਤੇ। ਹੁਣ ਆਪਾਂ ਪਾ ਰਹੇ ਹਾਂ ਇਹਨਾਂ ਨੂੰ ਨੋਰਮਲੀ ਮੱਖਣੀ। ਦੇਖ ਲਓ ਜੀ, ਇਹ ਆ ਦੇਖੋ, ਦਰਸ਼ਨ ਕਰਾਵਾਂ, ਆਹ ਦੇਖੋ ਬੱਤੀਆਂ ਬਣਾਈਆਂ ਹੋਈਆਂ ਜੀ ਇੱਦਾਂ। ਹੁਣ ਇੱਕ ਕਬੂਤਰ ਦੀ ਇੱਕ ਆਪਾਂ ਦੇ ਦੇਣੀ ਆਰਾਮ ਨੂੰ, ਬੱਚਿਆਂ ਨੂੰ ਵੀ ਛੋਟਿਆਂ ਨੂੰ ਦਿੰਦੇ ਆਪਾਂ, ਇੱਕ ਦੀ ਇੱਕ ਆਪਾਂ ਨੇ ਦੇ ਦੇਣੀ। ਵੱਧ ਤੋਂ ਵੱਧ ਵੀਰੇ ਸਪੋਰਟ ਕਰੋ। ਤੁਹਾਨੂੰ ਦੇਖ ਲਓ ਜਿੰਨੀਆਂ ਵੀ ਚੀਜ਼ਾਂ ਮੈਂ ਦੇ ਰਿਹਾ ਵੀਡੀਓ ਦੇ ਵਿੱਚ, ਟੌਪ ਰਿਜ਼ਲਟ ਵਾਲੀਆਂ ਦੇ ਰਿਹਾ, ਟੌਪ ਰਿਜ਼ਲਟ ਵਾਲੀਆਂ, ਜਿਨ੍ਹਾਂ ਦੇ ਫੁੱਲ ਦੇ ਫੁੱਲ ਵੱਡਾ ਰਿਜ਼ਲਟ ਆ ਜੀ। ਸ਼ਾਇਦ ਇਹ ਕੋਈ ਖਿਲਾਰੀ ਨਵੇਂ ਬੰਦਿਆਂ ਨੂੰ ਕੋਈ ਬੰਦਾ ਦੱਸਦਾ ਹੋਵੇ, ਨਹੀਂ ਤਾਂ ਦੱਸਦੇ ਨਹੀਂ ਹੈਗੇ, ਹਰੇਕ ਜਾਣੀ ਬੰਦਾ ਮਰਜ਼ੀ ਕਰਦਾ ਆਪਣੀ। ਬਾਕੀ ਫਿਰ ਇਹ ਵੀ ਨਹੀਂ ਹੈਗਾ ਤੁਸੀਂ ਆਪਣੀ ਮਰਜ਼ੀ ਕਰੋ, ਜਿਨ੍ਹਾਂ ਕੋਲ ਤੁਸੀਂ ਵਰਤਦੇ ਆ, ਉਸਤਾਦਾਂ ਨਾਲ ਵਰਤਦੇ ਆ, ਉਹਨਾਂ ਦੀ ਵੱਧ ਸਲਾਹ ਲਓ, ਠੀਕ ਨਹੀਂ ਗੱਲ? ਇਹ ਆਪਣੇ ਉਹ ਬੰਦਿਆਂ ਵਾਸਤੇ ਵੀਡੀਓ ਜਿੱਕਣਾ ਕਈ ਵਾਰੀ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਚਲੋ ਕਰ ਲੈਂਦੇ। ਜਾਣੀ ਆਪਾਂ ਨੇ ਜਿਹੜੇ ਪਾ ਰਹੇ ਆ ਨੁਕਤੇ, ਇਹ ਆਪਾਂ ਸਾਰੇ ਵਰਤੇ ਹੋਏ ਆ ਜੀ, ਵਰਤ ਕੇ ਤੁਹਾਨੂੰ ਫੇਰ ਸ਼ੇਅਰ ਕਰੀਦੇ ਆ ਇਹ ਨੁਕਤੇ ਆਪਾਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ, ਲਾਈਕ ਸਬਸਕ੍ਰਾਈਬ ਕਰੋ ਆਪਣੇ ਛੋਟੇ ਭਾਈ ਦਾ ਚੈਨਲ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਦੇ ਵਿੱਚ ਜੀ ਉਹ ਗੱਲ ਇਹ ਹੈ ਵੀ ਜੇ ਇਹ ਗੋਲੀ ਥੱਲੇ ਗਿਰ ਗਈ, ਇਹ ਚੱਕ ਕੇ ਜਾਣੀ ਦੁਬਾਰਾ ਨਹੀਂ ਕਬੂਤਰ ਨੂੰ ਦੇਣੀ, ਨਾ ਇਹਨੂੰ ਹੱਥ ਲਾਉਣਾ ਜੀ। ਇਹ ਡਾਟੇ ਦੇ ਵਿੱਚ ਜਾਂ ਗੇਰ ਲਈ ਇੱਕ ਨਹੀਂ ਉਹਦੇ ਮੂੰਹ 'ਚ ਗੇਰ ਦੇਣੀ ਕਬੂਤਰ ਦੇ, ਹੱਥ ਨਹੀਂ ਲਾਉਣਾ ਇਹ ਗੋਲੀ ਨੂੰ। ਇਹ ਮਤਲਬ ਇਹੀ ਇਹਦਾ ਦੇਣ ਦਾ ਤਰੀਕਾ ਜੀ। ਅਤੇ ਤੁਸੀਂ 7 ਦਿਨ ਖੂਨ ਵਾਲਾ ਸਿਰਪ ਪਾਉਣਾ, 2 ਦਿਨ ਛੱਡ ਕੇ ਫਿਰ ਉਹ ਪਾ ਸਕਦੇ ਆ ਆਪਣਾ ਮਲਟੀ ਸਟਾਰ। ਲਗਾਤਾਰ ਇਹ ਵੀ ਨਹੀਂ ਪਾਉਣੇ ਜੀ, ਲਗਾਤਾਰ ਹਰੇਕ ਚੀਜ਼ ਨੁਕਸਾਨ ਹੈ ਜੀ ਇਹਨਾਂ ਨੂੰ। ਮਲਟੀ ਸਟਾਰ ਤੁਸੀਂ 10 ਦਿਨ ਤੱਕ ਪਾ ਸਕਦੇ ਆ ਲਗਾਤਾਰ। ਹਾਂਜੀ, ਜਿਹੜਾ ਉਹ ਖੂਨ ਵਾਲਾ ਸਿਰਪ ਆ ਜੀ, ਉਹ ਹਫ਼ਤੇ 'ਤੇ ਜ਼ਿਆਦਾ ਨਹੀਂ ਪਾਉਣਾ ਹੈਗਾ, ਫਿਰ 4-5 ਦਿਨ ਦਾ ਗੈਪ ਦੇਣਾ, ਫਿਰ ਦੁਬਾਰੇ ਪਾਉਣਾ ਜੀ। ਇਹ ਜਾਣਕਾਰੀ ਥੋੜ੍ਹੀ ਜਿਹੀ ਰਹਿ ਗਈ ਤੀ ਜੀ, ਹੁਣ ਆਪਾਂ ਦੇਵਾਂਗੇ ਇਹ ਕਬੂਤਰਾਂ ਨੂੰ ਸਮਾਨ ਆਪਣਾ। ਅਤੇ ਇਹ ਵੀ ਦੇਣ ਲੱਗੇ ਹਾਂ, ਇਕੱਲਾ ਜਾਣਾ ਜੇ ਵੀਡੀਓ ਬਣਾਉਣ ਵਾਲਾ ਕੋਈ ਬੰਦਾ ਹੋਰ ਹੈ ਨਹੀਂ, ਨਹੀਂ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਕਿਵੇਂ ਕਿੱਦਾਂ ਮੈਂ ਦਿੰਦਾ ਕਬੂਤਰਾਂ ਨੂੰ ਇਹਨਾਂ ਨੂੰ। ਅਤੇ ਹੁਣ ਆਪਾਂ ਲੱਗੇ ਦੇਣ ਇਹਨੂੰ ਕਬੂਤਰਾਂ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ।